ਸਤਿ ਸ਼੍ਰੀ ਅਕਾਲ ਜੀ, ਵੀਡੀਓ ਦੇਖ ਰਹੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਤੁਹਾਨੂੰ ਦਿਖਾਉਣ ਲੱਗਾ ਇੱਕ ਵੱਖਰੇ ਰੰਗ ਦਾ ਹਦਵਾਣਾ, ਮਤੀਰਾ ਵੀ ਬੋਲ ਦਿੰਦੇ ਆ ਮਾਲਵੇ ਦੇ ਵਿੱਚ। ਆਹ ਦੇਖੋ ਫਿਰ ਯੈਲੋ ਕਲਰ ਦਾ ਪੂਰਾ, ਤੇ ਇਹ ਮਿਲਣਾ ਤੁਹਾਨੂੰ ਕਿੱਥੇ ਆ, ਤੁਹਾਨੂੰ ਪਹਿਲਾਂ ਮੈਂ ਦਿਖਾ ਦਿੰਨਾ। ਇੱਥੇ ਪੀਲੇ ਰੰਗ ਦੇ ਹਦਵਾਣੇ ਪਏ ਆ, ਇਧਰ ਰੈੱਡ ਕਲਰ ਦੇ ਪਏ ਆ, ਤੇ ਮਿਲਣਾ ਕਿੱਥੇ ਆ? ਮਿਲਣ ਦੇ ਲਈ ਤੁਹਾਨੂੰ ਆਉਣਾ ਪੈਣਾ ਲਵਲੀ ਕੋਲੇ। ਤੇ ਲਵਲੀ, ਫਿਰ ਲੋਕੇਸ਼ਨ ਦੱਸ ਦੇ ਪਹਿਲਾਂ, ਜਿਹੜੇ ਤੂੰ ਵੱਖਰੇ ਰੰਗ ਦੇ ਹਦਵਾਣੇ ਵੇਚੀ ਜਾਣਾ ਸਾਰਿਆਂ ਨਾਲੋਂ, ਤੇ ਦੱਸ ਫਿਰ ਕਿੱਥੇ ਖੜੇ ਆ ਇਸ ਟਾਈਮ ਆਪਾਂ? ਤੇ
ਹਾਂਜੀ ਵੀਰੇ, ਆਪਾਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚਹਿਲਾਂ ਵਾਲੇ ਪੁਲ ਦੇ ਥੱਲੇ ਜੀ, ਵੇਰਕਾ ਬੂਥ ਦੇ ਸਾਹਮਣੇ ਖੜੇ ਆ ਜੀ ਆਪਾਂ। ਤੇ ਇਹ ਬਹੁਤ ਵਧੀਆ ਕੁਆਲਿਟੀ ਦਾ ਹੈਗਾ ਜੀ। ਇਹ ਰਾਜਸਥਾਨ ਏਰੀਏ ਦਾ ਹੈਗਾ, ਕੋਟਪੁਤਲੀ ਏਰੀਏ ਦਾ, ਤੇ ਬਹੁਤ ਮਿੱਠਾ ਹੈ।
ਤੇ ਬਈ ਜਿਹਨੇ ਲੈਣਾ ਹਦਵਾਣੇ ਪੀਲੇ ਰੰਗ ਦਾ ਵੱਖਰਾ ਸਵਾਦ ਵੇਖਣਾ ਇੱਥੇ ਆ ਕੇ, ਤੇ ਉਹ ਲਵਲੀ ਕੋਲੇ ਆ ਜਿਓ। ਤੇ ਲਵਲੀ ਦੀ ਲੋਕੇਸ਼ਨ ਤੁਹਾਨੂੰ ਮੈਂ ਦੱਸਦਾ, ਨੈਸ਼ਨਲ ਹਾਈਵੇ ਜਿਹੜਾ ਚਹਿਲਾਂ ਦੇ ਪਿੰਡ ਵਿੱਚ ਦੀ ਲੰਘਦਾ, ਤਾਂ ਉੱਥੇ ਪੁਲ ਦੇ ਥੱਲੇ ਬਾਈ ਦਾ ਜਿਹੜਾ ਅੱਡਾ, ਇੱਥੇ ਸਟਾਲ ਲੱਗੀ ਹੋਈ ਆ। ਤੇ ਜਿਹਨੇ ਆਉਣਾ ਤੇ ਵੱਧ ਤੋਂ ਵੱਧ ਪਹੁੰਚਿਓ। ਤੇ ਲਵਲੀ, ਇਹ ਬਈ ਲੈਸ ਕਰਦੀ ਭਰਾਵਾ, ਇਹ ਨਾ ਹੋਵੇ ਵੀਡੀਓ ਦੇਖ ਕੇ ਕਹਿ ਦੇਣ ਲਵਲੀ ਮਹਿੰਗਾ ਸਾਰਿਆਂ ਤੋਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਿਓ ਸਵਾਦ ਤੁਸੀਂ ਵੀ ਆ ਕੇ।